ਸੋਰਠ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਾ ਤਿਸ ਭਾਵਾ ਤਦ ਹੀ ਗਾਵਾ।
ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਵੇਖ ਲਓ ਮਹਾਰਾਜ ਆਪਦੇ ਗੁਰੂ ਦੀ ਬਾਬਤ ਇੱਕ ਓੰਕਾਰ ਸਤਿਗੁਰੂ ਕਹਿੰਦੇ ਆ। ਤੂੰ ਕੀ ਐਵੇਂ ਲਿਖਦੇ ਇੱਕ ਓੰਕਾਰ ਸਤਿਗੁਰੂ, ਇੱਕ ਓੰਕਾਰ ਸਤਿਗੁਰੂ ਹੈ, ਉਹਦੀ ਕਿਰਪਾ ਹੈ। ਸੋ ਮਹਾਰਾਜ ਸਾਹਿਬ ਦੂਜੇ ਘਰ ਦੇ ਤੀਜੇ ਘਰ ਦੇ ਅੰਦਰ ਹੈ ਇੱਕ ਸ਼ਬਦ ਹੋਰ ਉਚਾਰਨ ਕਰਦੇ ਪਹਿਲੇ ਪਾਤਸ਼ਾਹ ਹਜ਼ੂਰ ਫਰਮਾਉਂਦੇ ਹਨ,
ਜਾ ਤਿਸ ਭਾਵਾ ਤਦ ਹੀ ਗਾਵਾ,
ਇਹਨੂੰ ਅਨਵੇਂ ਕਰਕੇ ਇਸ ਤਰ੍ਹਾਂ ਕਰਦੇ ਆ, ਜਦ ਹੀ ਗਾਵਾ ਜਾਂ ਗਾਵਾ ਤਾਂ ਤਿਸ ਭਾਵਾ। ਜਦੋਂ ਉਸ ਪਰਮੇਸ਼ਰ ਨੂੰ ਗਾਉਣਾ ਕਰੀਏ ਤਾਂ ਉਸ ਪਰਮੇਸ਼ਰ ਨੂੰ ਭਾਈਦਾ ਹੈ। ਜਾਂ ਤਿਸ ਨੂੰ ਭਾ ਜਾਈਏ, ਅਸਲ 'ਚ ਭਾਣੇ 'ਚ ਲਿਖਦੇ ਹੈ, ਜੇ ਤੁਸ ਵਾਹਿਗੁਰੂ ਦੀ ਭਾਵਨਾ ਹੋਵੇ ਹਿਰਦੇ 'ਚ, ਜੇ ਵਾਹਿਗੁਰੂ ਨੂੰ ਭਾ ਜਾਈਏ ਤਾਂ ਹੀ ਭਾਈ ਪਰਮੇਸ਼ਰ ਨੂੰ ਗਾ ਸਕੀਦਾ ਨਾ।
ਤਾਂ ਗਾਵੇ ਕਾ ਫਲ ਪਾਵਾ।
ਫੇਰ ਗਾਉਣ ਦਾ ਫਲ ਕੀ ਹੈ? ਬ੍ਰਹਮ ਗਿਆਨ, ਤਾਂ ਮੁਕਤ, ਇਹ ਫਲ ਪਾ ਲਈਦਾ ਆਤਮਾਨੰਦ।
ਗਾਵੇ ਕਾ ਫਲ ਹੋਈ,
ਉਹਨਾਂ ਨੂੰ ਸਾਧ ਸੰਗਤ ਜੀ ਗਾਉਣ ਦਾ ਫਲ ਸਰੂਪ ਦੀ ਪ੍ਰਾਪਤੀ ਹੁੰਦਾ ਹੈ।
ਜਾਂ ਆਪੇ ਦੇਵੈ ਸੋਈ।
ਜਦੋਂ ਸੋ ਪਰਮੇਸ਼ਰ ਆਪ ਬਖਸ਼ਿਸ਼ ਕਰਕੇ ਦੇ ਦੇਵੇ ਦਾਤ, ਤਾਂ ਗਾਉਣ ਦਾ ਫਲ ਮੁਕਤ ਪ੍ਰਾਪਤ ਹੁੰਦੀ ਹੈ।
ਮਨ ਮੇਰੇ ਗੁਰ ਬਚਨੀ ਨਿਧ ਪਾਈ,
ਹੇ ਮੇਰੇ ਪਿਆਰੇ ਮਨਾ, ਗੁਰੂ ਸਾਹਿਬ ਦੇ ਬਚਨਾਂ ਨੂੰ ਮੰਨਣੇ ਕਰਕੇ ਹੀ ਇਹ ਨਿਧ ਖਜ਼ਾਨੇ ਨੂੰ ਜਿਸ ਕਿਸੇ ਨੇ ਪਾਇਆ ਹੈ,
ਤਾ ਤੇ ਸਚ ਮਹਿ ਰਹਿਆ ਸਮਾਈ।
ਭਗਤੀ ਰੂਪ ਖਜ਼ਾਨੇ ਨੂੰ ਪਾਇਆ ਹੈ, ਬ੍ਰਹਮ ਵਿਦਿਆ ਰੂਪੀ ਨਿਧ ਖਜ਼ਾਨੇ ਨੂੰ ਪਾਉਣਾ ਕੀਤਾ ਹੈ ਗੁਰਾਂ ਦੇ ਬਚਨਾਂ ਕਰਕੇ।
ਤਾ ਤੇ ਸਚ ਮਹਿ ਰਹਿਆ ਸਮਾਈ।
ਇਸ ਕਰਕੇ ਸੱਚ ਸਰੂਪ ਵਿੱਚ ਮਨ ਸਮਾ ਰਿਹਾ, ਮਿਲ ਰਿਹਾ, ਇੱਕੋ ਹੀ ਜੋਤ ਹੋ ਗਏ।
ਰਹਾਉ ਗੁਰ ਸਾਖੀ ਅੰਤਰ ਜਾਗੀ,
ਗੁਰੂ ਸਾਹਿਬ ਦੀ ਸਿੱਖਿਆ ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਜਾਗ ਪਈ ਹੈ, ਬਿਰਤੀ ਜਾਗ ਪਈ ਜਿਨ੍ਹਾਂ ਦੀ ਗੁਰਾਂ ਦੇ ਸ਼ਬਦ ਦੀ ਸਾਖ ਸਿੱਖਿਆ ਕਰਕੇ।
ਤਾਂ ਚੰਚਲ ਮਤ ਤਿਆਗੀ।
ਫਿਰ ਜਿਹੜੀ ਚੰਚਲਤਾਈ ਵਾਲੀ ਮਤ ਸੀ, ਕਹੋ ਕਬੀਰ ਚੰਚਲ ਮਤ ਤਿਆਗੀ, ਕੇਵਲ ਰਾਮ ਭਗਤ ਨਿਜ ਭਾਗੀ। ਤਾਂ ਚੰਚਲਤਾਈ ਕਰਨ ਵਾਲੀ ਜਿਹੜੀ ਮਤ ਸੀ ਨਾ, ਵਿਕਾਰਾਂ ਦੇ ਫੁਰਨੇ ਫਰਾਉਣ ਵਾਲੀ, ਚੰਚਲਤਾਈ ਚਤਰਾਈ ਕਰਕੇ ਦਿਖਾਉਣੀ, ਲੋਕਾਂ ਨੂੰ ਖੁਸ਼ ਕਰਨਾ, ਆਪ ਕਮਾਈ ਨਾ ਕਰਨੀ, ਇਹ ਚੰਚਲਤਾਈ ਵਾਲੀ ਮਤ ਤਿਆਗ ਦਿੱਤੀ।
ਗੁਰ ਸਾਖੀ ਕਾ ਉਜਿਆਰਾ,
ਗੁਰੂ ਸਾਹਿਬ ਦੀ ਸਿੱਖਿਆ ਦਾ ਹਿਰਦੇ 'ਚ ਉਜਿਆਰਾ ਪ੍ਰਕਾਸ਼ ਹੋ ਗਿਆ ਹੈ।
ਤਾਂ ਮਿਟਿਆ ਸਗਲ ਅੰਧਿਆਰਾ।
ਫੇਰ ਆ ਜਿਹੜਾ ਸਾਰਾ ਅੰਧਿਆਰਾ ਅਗਿਆਨ ਦਾ ਸੀ, ਅਵਰਨ ਸ਼ਕਤੀ, ਵਿਖੇਪ ਸ਼ਕਤੀ ਆਦਿਕ ਸਾਰਾ ਉਹ ਮਿਟ ਗਿਆ ਹੈ।
ਗੁਰ ਚਰਨੀ ਮਨ ਲਾਗਾ,
ਸਤਿਗੁਰੂ ਸਾਹਿਬ ਦੇ ਪਵਿੱਤਰ ਚਰਨਾਂ ਕਮਲਾਂ 'ਚ ਵਾਹਿਗੁਰੂ ਦੇ ਮਨ ਲੱਗ ਗਿਆ ਹੈ, ਅਕਾਲ ਮੂਰਤ ਗੁਰਦੇਵਾ।
ਤਾਂ ਜਮ ਕਾ ਮਾਰਗ ਭਾਗਾ।
ਇਸ ਕਰਕੇ ਜਮਾਂ ਦਾ ਜਿਹੜਾ ਪੈਂਡਾ ਸੀ ਨਾ, ਉਹ ਨਿਵਰਤ ਹੋ ਗਿਆ, ਭੱਜ ਗਿਆ। ਉਸ ਰਸਤੇ ਨਹੀਂ ਜੇ ਲਾਲ ਜਾਗਾਤੀ ਘਾਟ, ਦੂਰ ਰਹੀ ਉਹ ਜਮ ਤੇ ਬਾਟ।
ਭੈ ਵਿੱਚ ਨਿਰਭਉ ਪਾਇਆ,
ਪਰਮੇਸ਼ਰ ਦਾ ਭੈ ਜਦੋਂ ਹਿਰਦੇ 'ਚ ਧਾਰਿਆ ਤੇ ਫਿਰ ਨਿਰਭਉ ਸਰੂਪ ਨੂੰ ਪਾ ਲਿਆ, ਔਗਣ ਛੱਡ ਦਿੱਤੇ, ਗੁਣ ਧਾਰ ਲਏ।
ਤਾਂ ਸਹਜੈ ਕੈ ਘਰ ਆਇਆ।
ਇਸ ਪ੍ਰਕਾਰ ਸਹਿਜੇ ਸਰੂਪ ਦੇ ਘਰ ਵਿੱਚ ਤੁਰਿਆ ਪਦ ਚ ਆ ਗਏ, ਸਹਿਜੇ ਗਿਆਨ ਦੇ ਘਰ ਵਿੱਚ ਸਰੂਪ ਵਿੱਚ ਆ ਗਏ, ਤਾਂ ਸਹਿਜ ਸਰੂਪ ਰੂਪੀ ਘਰ ਵਿੱਚ ਆ ਗਏ ਹਾਂ ਸਤਸੰਗਤ ਦੁਆਰਾ।
ਭਣਤ ਨਾਨਕ ਬੂਝੈ ਕੋ ਵਿਚਾਰੀ,
ਸਤਿਗੁਰੂ ਨਾਨਕ ਦੇਵ ਜੀ ਉਚਾਰਨ ਕਰਦੇ, ਕੋਈ ਇਸ ਵਿਚਾਰ ਦੇ ਤਾਈਂ ਵਿਚਾਰਵਾਨ ਗੁਰਾਂ ਦੁਆਰਾ ਬੂਝੇ ਪੁੱਛੇ ਤੇ ਬੂਝੇ ਸਮਝੇ ਉਸ ਵਿਚਾਰ ਨੂੰ।
ਇਸ ਜਗ ਮਹਿ ਕਰਨੀ ਸਾਰੀ।
ਉਹ ਆਪ ਹੀ ਦੱਸੋ ਮਹਾਰਾਜ ਗੁਰੂਓਂ ਵਿਚਾਰ। ਮਹਾਰਾਜ ਕਹਿੰਦੇ ਜੇ ਕੋਈ ਵਿਚਾਰ ਪੁੱਛਣਾ ਚਾਹੁੰਦੇ ਹੋ ਤਾਂ ਬੁੱਝੋ ਸਮਝਣਾ ਕਰੇ ਕੋਈ।
ਕਰਨੀ ਇਸ ਜਗ ਮਹਿ ਕਰਨੀ ਸਾਰੀ,
ਇਸ ਜਗ ਇਹ ਜਗ ਜਿਹੜੀ ਭਗਤੀ ਕਰਨੀ ਹੈ ਅਸਲੀ ਸਾਰ ਰੂਪ ਇਹ ਹੈ, ਪਰਮੇਸ਼ਰ ਦੀ ਕਮਾਈ ਨਾਮ ਦੀ ਕਰਨੀ।
ਕਰਨੀ ਕੀਰਤ ਹੋਈ,
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਨੂੰ ਭਗਤੀ ਰੂਪ Kirtan ਭਗਤੀ ਜਿਹੜੀ ਕਰਨੀ ਹੈ, ਵਾਹਿਗੁਰੂ ਦਾ ਜਸ ਗਾਉਣਾ ਹਰ ਵਕਤ, ਵਾਹ ਵਾਹ ਹਿਰਦੇ 'ਚ ਵਾਹ ਵਾਹ ਸਿਫਤ ਸਲਾਹ ਹੈ ਗੁਰਮੁਖ ਪਾਵੇ ਕੋਏ। ਜਿਨ੍ਹਾਂ ਨੂੰ ਕਰਨੀ ਭਗਤੀ Kirtan ਭਗਤੀ ਦੀ ਪ੍ਰਾਪਤੀ ਹੋਈ ਹੈ,
ਜਾਂ ਆਪੇ ਮਿਲਿਆ ਸੋਈ।
ਉਹਨਾਂ ਨੂੰ ਇਹ ਦਾਨ ਪ੍ਰਾਪਤ ਹੋਈ ਜਿਨ੍ਹਾਂ ਨੂੰ ਆਪ ਮੇਰਾ ਵਾਹਿਗੁਰੂ ਮਿਲਿਆ ਹੈ। ਉਹੀ ਪੁਰਖ ਮਹਾਰਾਜ ਦੀ Kirtan ਭਗਤੀ ਕਰਦੇ ਆ, ਜਸ ਗਾਉਂਦੇ ਆ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਨ੍ਹਾਂ ਨੂੰ ਆਪ ਮਿਲ ਗਿਆ ਸੋ ਪਰਮੇਸ਼ਰ ਪਰਮਾਤਮਾ ਦਾ ਲੱਖ ਅਰਥ ਰੂਪ, ਉਹ ਪਰਮੇਸ਼ਰ ਦੀ ਭਗਤੀ ਰੂਪ Kirtan ਭਗਤੀ ਕਰਕੇ ਨਿਹਾਲ ਹੁੰਦੇ ਹਨ, ਹੋਰਨਾਂ ਨੂੰ ਨਿਹਾਲ ਕਰਦੇ ਹੈ। ਇਹ 12 ਸ਼ਬਦ ਮਹਾਰਾਜ ਨੇ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੇ ਆ, ਇੱਥੇ ਭੋਗ ਪਾਇਆ ਆਪ ਜੀ ਨੇ।
ਕਰਨੀ ਕੀਰਤ ਹੋਈ, ਜਾਂ ਆਪੇ ਮਿਲਿਆ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਇਹ
ਗੋਬਿੰਦ।
ਦਾ ਰਸ ਜਿਨ੍ਹਾਂ ਨੂੰ ਆਇਆ ਹੈ, ਧੰਨ ਉਹਨਾਂ ਦੇ ਜੀਵਨ ਹਨ। ਸਾਧ ਸੰਗਤ ਜੀ, ਗਰੀਬ ਨਵਾਜ ਅੰਤਰਜਾਮੀ ਦੇ ਅੱਜ ਆਪ ਸੁਖਮਨੀ ਸਾਹਿਬ ਦੇ ਪਾਠ ਸ੍ਰੀ ਆਸਾ ਜੀ ਦੀ ਵਾਰ ਦੇ Kirtan ਤੋਂ ਬਾਅਦ ਹੁਣ ਅੰਮ੍ਰਿਤ ਰੂਪ ਕਥਾ ਨੂੰ ਆਪ ਸਰਵਣ ਕਰਨ ਲੱਗੇ ਹੈ। ਪਹਿਲੇ ਪਾਤਸ਼ਾਹ ਦੇ ਕੱਲ 12 ਸ਼ਬਦ ਸੋਰਠ ਰਾਗਨੀ ਦੇ ਹੋ ਚੁੱਕੇ ਹੈ। ਹੁਣ ਸਾਹਿਬ ਤੀਜੇ ਪਾਤਸ਼ਾਹ ਜੀ ਕਿਰਪਾ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਨਿਵਾਸ ਕਰ ਰਹੇ ਹਨ। ਸੰਗਤਾਂ ਚਾਰ ਚੁਫੇਰੇ ਘੇਰਾ ਘੱਤੀ ਬੈਠੀਆਂ ਹਨ, ਜਿਵੇਂ ਬਹੁਤੇ ਭੌਰੇ ਮਿਲ ਕੇ ਫੁੱਲ ਤੋਂ ਖੁਸ਼ਬੂ ਲੈਂਦੇ ਹੈ, ਐ ਚਰਨਾਂ ਕਮਲਾਂ 'ਚ ਮਸਤ ਹੋਏ ਗੁਰਸਿੱਖ ਬੈਠੇ ਹਨ। ਗੁਰੂ ਮਹਾਰਾਜ ਸਾਹਿਬ ਆਪਣੀ ਪ੍ਰੀਤ ਰੂਪ ਮਹਿਕ ਦੇ ਰਹੇ ਹਨ। ਸਰਦਾ ਰੂਪੀ ਸਾਧ ਸੰਗਤ ਜੀ ਧੂੜਾ ਪਾ ਕੇ ਨਿਹਾਲ ਹੋ ਰਹੇ ਹਨ ਗੁਰਸਿੱਖ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਸ ਮਹਾਰਾਜ ਦੇ ਸੇਵਕ ਪੁਣੇ ਦੀ ਸੇਵਾ ਕਿਹੜੇ ਕਿਹੜੇ ਕਰਦੇ ਹਨ, ਸਿੱਖਾਂ ਨੂੰ ਬੇਨਤੀ ਕੀਤੀ ਹੈ। ਤਾਂ ਹਜ਼ੂਰ ਪਰਮ ਪਵਿੱਤਰ ਬਾਣੀ ਵਿਚਾਰਦੇ ਸੋਰਠ ਮਹੱਲਾ ਤੀਜਾ, ਤੀਜੇ ਪਾਤਸ਼ਾਹ ਸੋਰਠ ਰਾਗਣੀ ਵਿੱਚ ਘਰ ਪਹਿਲਾ ਪਹਿਲੇ ਸੁਰਤਾਲ ਅੰਦਰ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਜੋ ਰਹਿਤ ਰੂਪ ਪਰਮੇਸ਼ਰ ਜਾਤੀ ਵਿਆਤੀ ਸੁਗਤ ਭੇਦ ਰਹਿਤ, ਦੇਸ ਕਾਲ ਵਸਤੂ ਪ੍ਰਛੇਦ ਰਹਿਤ, ਓੰਕਾਰ ਵਿਆਕਰਨ ਵਾਲੇ ਉਚਾਰਨ ਮਾਤਰ ਸੇ ਅਬ ਧੰਤ ਤੋਂ ਬਣਿਆ ਹੋਇਆ ਰੱਖਿਆ ਕਰਨ ਵਾਲਾ ਮੰਨਦੇ ਹਨ। ਅਤੇ ਗੁਰੂ ਸਕੇਤ ਅੰਦਰ ਓੰਕਾਰ ਸਾਰਿਆਂ ਦੇ ਪ੍ਰਕਾਸ਼ਕ ਦਾ ਨਾਮ ਹੈ, ਜੋ ਸਾਰਿਆਂ ਦਾ ਪ੍ਰਕਾਸ਼ਕ ਹੈ। ਵਿਆਕਰਨ ਵਾਲੇ ਓੰਕਾਰ ਆਕਾਰ ਮਕਾਰ ਉਕਾਰ ਪੁਨ ਅਰਧ ਬਿੰਦ ਪਹਿਚਾਨ, ਚਾਰੋਂ ਕੋ ਸਮੁਦਾਇ ਜੋ ਓੰਕਾਰ ਪਛਾਣੇ ਪਿੰਗਲ ਵਾਲੇ ਮਾਤਰਕ ਕਰਕੇ ਮੰਨਦੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ ਓੰਕਾਰ 63 ਪ੍ਰਕਾਰ ਦੇ ਭੇਦ ਹਨ। ਉਹਨਾਂ ਸਾਰਿਆਂ ਭੇਦਾਂ ਨੂੰ ਚੱਕਣ ਵਾਸਤੇ ਮਹਾਰਾਜ ਜੀ ਨੂੰ ਕੋਈ ਤ੍ਰਿਭੂ ਰੂਪ, ਕੋਈ ਤ੍ਰਿਵਰਗ ਰੂਪ, ਕੋਈ ਤ੍ਰਿਲਿੰਗ ਰੂਪ ਕਰਕੇ, ਕੋਈ ਤਿੰਨ ਮਾਤਰਾ ਕਰਕੇ, ਕੋਈ 3.5 ਮਾਤਰਾ ਕਰਕੇ, ਸਨਕਾਦ ਕਾਰਕ 4.5 ਮਾਤਰਾ ਮੰਨਦੇ ਹੈ, ਵਸਿਸ਼ਟ 3.5 ਮਾਤਰਾ ਓੰਕਾਰ ਨੂੰ ਮੰਨਦਾ ਹੈ। ਇਸ ਪ੍ਰਕਾਰ ਇਹਨਾਂ ਦੇ ਭੇਦ ਹਨ ਸਾਰਿਆਂ ਦੇ। ਸਾਰਿਆਂ ਭੇਦਾਂ ਨੂੰ ਚੱਕਣ ਵਾਸਤੇ ਆਦਿ ਵਿੱਚ ਏਕਾ ਲਾਇਆ ਕਿ ਅਦਵੈਤ ਹੈ, ਅਦਵੈਤ ਦਾ ਵਾਚਕ ਹੈ। ਸੋ ਇੱਕ ਅਦਵੈਤ ਰੂਪ ਜੋ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਉਹ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਆਦਿ ਵਿੱਚ ਬੀਜ ਮੰਤਰ ਮੰਗਲ ਉਚਾਰਨ ਕਰਕੇ ਮਹਾਰਾਜ ਸਾਹਿਬ ਬਾਣੀ ਆਰੰਭ ਕਰਦੇ ਹਨ।
ਸੇਵਕ ਸੇਵ ਕਰਹਿ ਸਭ ਤੇਰੀ,
ਰਹਾਉ ਦੀ ਤੁਕ ਹੈ ਮੇਰੇ ਠਾਕੁਰ ਹਮ ਬਾਰਕ ਸ਼ਰਨ ਤੁਮਾਰੀ। ਹਜ਼ੂਰ ਫਰਮਾਉਂਦੇ ਹਨ, ਇਹ ਸੱਚੇ ਪਾਤਸ਼ਾਹ ਸੇਵਕ ਸੇਵ ਕਰੈ ਸਭ ਤੇਰੀ। ਉਹ ਸੇਵਕ ਭਾਵਨਾ ਧਾਰ ਕਰਕੇ ਮਾਨ ਅਪਮਾਨ ਤੋਂ ਰਹਿਤ ਹੋ ਕੇ ਆਪ ਜੀ ਦੀ ਸੇਵਾ ਸੇਵਕ ਕਰਦੇ ਹਨ।
ਜਿਨ ਸਬਦੈ ਸਾਦ ਆਇਆ।
ਜਿਨ੍ਹਾਂ ਨੂੰ ਗੁਰਾਂ ਦੇ ਸ਼ਬਦ ਦਾ ਰਸ ਆਇਆ ਹੈ, ਜੋ ਅੱਠੇ ਪਹਿਰ Simran ਵਿੱਚ ਮਸਤ ਰਹਿੰਦੇ ਹਨ, ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ ਹੈ, ਜਿਨ੍ਹਾਂ ਨੂੰ ਸ਼ਬਦ ਹੈ ਬ੍ਰਹਮ ਦੇ ਆਨੰਦ, ਬ੍ਰਹਮਾਨੰਦ ਦਾ ਰਸ ਆਇਆ ਹੈ, ਉਹ ਸੇਵਕ ਭਾਵ ਧਾਰ ਕੇ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ, ਲਿਵ ਲਗਾਉਣੀ, ਇਹ ਤੇਰੀ ਸੇਵਾ ਮਹਾਰਾਜ ਸਾਰੇ ਕਰਦੇ ਹਨ। ਉਹ
ਗੁਰ ਕਿਰਪਾ ਤੇ ਨਿਰਮਲ ਹੋਆ,
ਸਤਿਗੁਰਾਂ ਦੀ ਕਿਰਪਾ ਕਰਕੇ ਜਿਨ੍ਹਾਂ ਦਾ ਮਨ ਨਿਰਮਲ ਸ਼ੁੱਧ ਹੋ ਗਿਆ ਹੈ,
ਜਿਨ ਵਿੱਚੋਂ ਆਪ ਗਵਾਇਆ।
ਜਿਨ੍ਹਾਂ ਨੂੰ ਗੁਰ ਕਿਰਪਾ ਤੇ ਵਿੱਚੋਂ ਆਪ ਗਵਾਇਆ, ਗੁਰਾਂ ਦੀ ਕਿਰਪਾ ਕਰਕੇ ਵਿੱਚੋਂ ਆਪਾ ਭਾਵ ਹੰਕਾਰ ਗਵਾਤਾ ਤੇ ਅਭਿਆਸ ਹੈ, ਉਹਨਾਂ ਦਾ ਮਨ ਨਿਰਮਲ ਹੋ ਗਿਆ। ਜੋ ਨਿਰਮਲ ਉਹਨੂੰ ਨਿਰਮਲ ਸਰੂਪ ਪ੍ਰਾਪਤ ਹੋ ਗਿਆ ਹੈ। ਉਹਨਾਂ ਦੀ ਸੰਗਤ ਕਰਨ ਵਾਲਾ ਵੀ ਨਿਰਮਲ ਉੱਜਲ ਹੋ ਗਿਆ ਹੈ।
ਅਨਦਿਨ ਗੁਣ ਗਾਵੈ ਨਿਤ ਸਾਚੀ,
ਰਾਤ ਦਿਨ ਸੱਚੇ ਅਕਾਲ ਪੁਰਖ ਦੇ ਸਤਿਗੁਰੂ ਜੀ ਗੁਣ ਸਰੂਪ ਲੱਖਣਾਂ ਦੁਆਰਾ ਤੇ ਤਟਸਥੀ ਲੱਖਣਾਂ ਦੁਆਰਾ ਗਾ ਕੇ ਸੁਣਾਉਂਦੇ ਹਨ।
ਗੁਰ ਕੈ ਸ਼ਬਦ ਸੁਹਾਇਆ।
ਜਿਹੜੇ ਗੁਰਸਿੱਖ ਸਤਿਗੁਰਾਂ ਤੋਂ ਉਪਦੇਸ਼ ਲੈ ਕੇ ਰਾਤ ਨੇ ਸੱਚੇ ਦੇ ਗੁਣਾਂ ਨੂੰ ਗਾਉਂਦੇ ਹੈ, ਉਹ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸੁਹਾਇਆ ਸੋਭਨੀਕ ਹੋ ਰਹੇ ਹਨ।
ਮੇਰੇ ਠਾਕੁਰ ਹਮ ਬਾਰਕ ਸਰਨ ਤੁਮਾਰੀ।
ਹੇ ਮੇਰੇ ਠਾਕੁਰ ਸੁਆਮੀ ਅਕਾਲ ਪੁਰਖ ਜੀ, ਅਸੀਂ ਆਪ ਕੇ ਬੱਚੇ ਹਾਂ, ਆਪ ਜੀ ਕੀ ਸ਼ਰਨ ਹੈ ਅਸੀਂ ਗ੍ਰਹਿਣ ਕੀਤੀ ਹੋਈ।
ਏਕੋ ਸੱਚਾ ਸੱਚ ਤੂੰ,
ਹੇ ਮਹਾਰਾਜ, ਇੱਕੋ ਸੱਚਾ ਪਿੱਛੇ ਸੀ, ਇੱਕੋ ਸੱਚਾ ਹੁਣ ਹੈ ਤੂੰ, ਇੱਕੋ ਹੀ ਸੱਚੇ ਪਾਤਸ਼ਾਹ ਤੂੰ ਅੱਗੇ ਨੂੰ ਕੇਵਲ ਆਪ ਮੁਰਾਰੀ ਹੋਵੇਂਗਾ, ਇੱਕੋ ਇੱਕ, ਆਪ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਇੱਕੋ ਸੱਚਾ ਮਨ ਦੇ ਅੰਦਰ ਵੀ ਹੈ, ਬਾਣੀ ਅੰਦਰ ਵੀ ਹੈ, ਸਰੀਰ ਅੰਦਰ ਵੀ ਕੇਵਲ ਆਪ ਮੁਰਾਰੀ ਹੈ। ਹੇ ਸੱਚੇ ਪਾਤਸ਼ਾਹ, ਏਕੋ ਸੱਚਾ ਸੱਚ ਤੂੰ, ਇੱਕੋ ਹੀ ਸੱਚਾ ਸਰਵਣ ਕਰਨ ਵਾਲਿਆਂ ਨੇ ਤੈਨੂੰ ਨਿਸ਼ਚੈ ਕੀਤਾ ਹੈ ਤੇ ਸੱਚ ਮੰਨਣ ਕਰਨ ਵਾਲਿਆਂ ਨੇ ਨਿਸ਼ਚੈ ਕੀਤਾ ਹੈ, ਪਰਮੇਸ਼ਰ ਸੰਸੇ ਨੂੰ ਮੇਟਿਆ ਹੈ ਅਤੇ ਕੇਵਲ ਆਪਦੇ ਸਰੂਪ ਨੂੰ ਪਰਜਾ ਬੁੱਧੀ ਨੂੰ ਨਾਸ ਕਰਕੇ ਵਿਧਿਆਸਨ ਵਾਲਿਆਂ ਨੇ ਆਪਣਾ ਆਪ ਰੂਪ ਮੁਰਾਰੀ ਤੱਤਵ ਦਾ ਸੋਧਨ ਕਰਕੇ ਨਿਸ਼ਚੈ ਕੀਤਾ ਹੈ।
ਕੇਵਲ ਆਪ ਮੁਰਾਰੀ ਰਹਾਉ।
ਕਿ ਕੇਵਲ ਇੱਕੋ ਹੀ ਸੱਚੇ ਪਾਤਸ਼ਾਹ ਤੂੰ ਸੱਚਾ ਸਤਯੁਗ 'ਚ ਸੀ, ਇੱਕੋ ਹੀ ਸੱਚਾ ਤ੍ਰੇਤੇ 'ਚ ਸੀ, ਦੁਆਪਰ 'ਚ ਵੀ ਕੇਵਲ ਇੱਕੋ ਇੱਕ ਸੀ, ਹੁਣ ਕਲਯੁਗ 'ਚ ਵੀ ਆਪ ਮੁਰਾਰੀ ਇੱਕੋ ਇੱਕ ਹੈ।
ਰਹਾਉ। ਜਾਗਤ ਰਹੇ ਤਿਨੀ ਪ੍ਰਭ ਪਾਇਆ।
ਜਿਹੜੇ ਗਿਆਨ ਅਵਸਥਾ ਜਾਗਦੇ ਰਹੇ ਉਹਨਾਂ ਨੂੰ ਪ੍ਰਭੂ ਆਪਦੇ ਤਾਈਂ ਪ੍ਰਾਪਤ ਕੀਤਾ ਹੈ।
ਸਬਦੇ ਹਉਮੈ ਮਾਰੀ।
ਜਿਹੜੀ ਦੇਹ ਦੀ ਹੰਗਤਾ ਹੈ, ਸ਼ਬਦ ਦੀ ਕਮਾਈ ਕਰਕੇ ਜਿਨ੍ਹਾਂ ਨੂੰ ਮਾਰੀ ਹੈ, ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ।
ਗਿਰਹੀ ਮਹਿ ਸਦਾ ਹਰ ਜਨ ਉਦਾਸੀ।
ਜੇ ਉਹ ਗ੍ਰਸਤ ਵਿੱਚ ਵੀ ਹਨ, ਸਦਾ ਹਰੀ ਦੇ ਜਨ ਉਪਰਾਮ ਰਹਿੰਦੇ ਹਨ, ਪਰਿਵਾਰ ਵਿੱਚ ਰਹਿੰਦੇ ਹੋਏ ਵੀ ਉਹ ਤਾਂ ਗਿਆਨ ਤੱਤ ਸਰੂਪ ਦੇ ਗਿਆਨ ਦੀ ਵਿਚਾਰ ਕਰਦੇ ਰਹਿੰਦੇ ਹਨ,
ਗਿਆਨ ਤਤ ਵਿਚਾਰੀ। ਸਤਿਗੁਰ ਸੇਵ ਸਦਾ ਸੁਖ ਪਾਇਆ।
ਤਤ ਸਰੂਪ ਦੀ ਵਿਚਾਰ ਕਰਦੇ ਰਹਿੰਦੇ ਆ ਗਿਆਨ ਦੁਆਰਾ ਹੈ ਜੀ।
ਸਤਿਗੁਰ ਸੇਵ ਸਦਾ ਸੁਖ ਪਾਇਆ।
ਸਤਿਗੁਰਾਂ ਦੀ ਸੇਵਾ ਜਿਨ੍ਹਾਂ ਨੇ ਕੀਤੀ ਉਹਨੂੰ ਸਦਾ ਸੁਖ ਆਤਮ ਆਨੰਦ ਪ੍ਰਾਪਤ ਕੀਤਾ ਹੈ।
ਹਰ ਰਾਖਿਆ ਉਰ ਧਾਰੀ।
ਹਰੀ ਦੇ ਨਾਮ ਨੂੰ ਉਪਾਸ਼ਕ ਬਿਰਤੀ ਦੁਆਰਾ ਵੀ ਜਿਹਦੇ 'ਚ ਵਸਾ ਕੇ ਰੱਖਿਆ ਹੈ।
ਇਹੋ ਮਨੁਆ ਦਹਿ ਦਿਸ ਧਾਵਦਾ,
ਇਹ ਮਨ ਜਿਹੜਾ ਦਸੋਂ ਦਿਸ਼ਾ ਦੇ ਪਦਾਰਥਾਂ 'ਚ ਦਹਿ ਇੰਦਰੀਆਂ ਦੇ ਵਿਸ਼ਿਆਂ ਦਾ ਸਾੜਿਆ ਹੋਇਆ ਦਸੋਂ ਦਿਸ਼ਾ ਦੇ ਪਦਾਰਥਾਂ 'ਚ ਧੋਂਦਾ ਫਿਰਦਾ ਹੈ।
ਦੂਜੈ ਭਾਏ ਖੁਆਇਆ।
ਦੁਆਇਤ ਭਾਵ ਵਿੱਚ ਖੁਆਇਆ ਭੁਲਾਇਆ ਹੈ, ਇਸ ਮਾਇਆ ਨੂੰ ਜੀਆਂ ਨੂੰ ਦੁਆਇਤ ਭਾਜ ਪਾ ਕੇ ਭੁਲਾ ਛੱਡਿਆ ਹੈ।
ਮਨ ਮੁਖ ਮੁਗਧ ਹਰ ਨਾਮ ਨਾ ਚੇਤੈ।
ਜਿਹਨਾਂ ਨੇ ਆਪਣੇ ਮਨ ਨੂੰ ਮੁਖੀ ਕੀਤਾ ਹੋਇਆ ਹੈ, ਉਹ ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਕਰਦੇ ਹਨ।
ਬਿਰਥਾ ਜਨਮ ਗਵਾਇਆ।
ਅਤੇ ਮੁਗਧ ਬੇਸਮਝ ਹੋ ਰਹੇ ਹਨਗੇ, ਉਹਨਾਂ ਨੂੰ ਵਿਅਰਥ ਆਪਣਾ ਜਨਮ ਗਵਾ ਛੱਡਿਆ ਹੈ।
ਸਤਿਗੁਰ ਭੇਟੇ ਤਾਂ ਨਾਉ ਪਾਏ,
ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲੇ ਤਾਂ ਪਰਮੇਸ਼ਰ ਦੇ ਨਾਮ ਨੂੰ ਪਾ ਸਕਦਾ ਹੈ।
ਹਉਮੈ ਮੋਹ ਚੁਕਾਇਆ।
ਸਤਿਗੁਰੂ ਜੀ ਐਸੇ ਆ ਜਿਹਨਾਂ ਦੇਹ ਦੀ ਹੰਗਤਾ ਤੇ ਸਰੀਰਾਂ ਦਾ ਮੋਹ, ਸੰਬੰਧੀਆਂ ਦਾ ਮੋਹ, ਪਦਾਰਥਾਂ ਦਾ ਮੋਹ ਚੁਕਾਤਾ ਹੈ।
ਹਰ ਜਨ ਸਾਚੇ ਸਾਚ ਕਮਾਵਹਿ,
ਹਰੀ ਦੇ ਜਨ ਆਪ ਵੀ ਸੱਚੇ ਹੈ ਤੇ ਸੱਚ ਨਾਮ ਦੀ ਕਮਾਈ ਵੀ ਕਰਦੇ ਹਨ।
ਗੁਰ ਕੈ ਸ਼ਬਦ ਵਿਚਾਰੀ।
ਉਹਨਾਂ ਦਾ ਸੁਭਾਅ ਹੈ, ਹਰੀ ਦੇ ਜਨ ਸੱਚੇ ਹਨ ਸਰੀਰ ਕਰਕੇ ਤੇ ਸੱਚ ਦੀ ਕਮਾਈ ਕਰਦੇ ਮਨ ਕਰਕੇ, ਗੁਰਾਂ ਦੇ ਸ਼ਬਦ ਦੀ ਵਿਚਾਰ ਬਾਣੀ ਕਰਕੇ ਕਰਦੇ ਹਨ।
ਆਪੇ ਮੇਲ ਲਏ ਪ੍ਰਭ ਸਾਚੈ,
ਆਪ ਹੀ ਸੱਚੇ ਪਾਤਸ਼ਾਹ ਨੇ ਆਪਦੇ ਨਾਲ ਮੇਲ ਲਏ ਹਨ।
ਸਾਚ ਰਖਿਆ ਉਰ ਧਾਰੀ।
ਕਿਹਨਾਂ ਨੂੰ ਮੇਲਿਆ? ਕਹਿੰਦੇ ਜਿਹਨਾਂ ਸੱਚ ਸਰੂਪ ਨੂੰ ਹਿਰਦੇ 'ਚ ਵਸਾ ਕੇ ਰੱਖਿਆ ਹੈ।
ਨਾਨਕ ਨਾਵਹੁ ਗਤ ਮਤ ਪਾਈ,
ਸਤਿਗੁਰੂ ਜੀ ਕਹਿੰਦੇ ਨਾਮ ਕਰਕੇ ਗਤ ਮੁਕਤੀ ਦੀ ਮੱਤ ਪ੍ਰਾਪਤੀ ਆਤਮ ਸ਼੍ਰੇਣੀ ਬੁੱਧ ਪਾਈ ਹੈ। ਇਹ ਮਤ ਸਿੱਖਿਆ ਪਾਈ ਹੈ ਕਿ ਨਾਮ ਕਰਕੇ ਗਤ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ, ਗਤ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਗਤ ਕਲਿਆਣ ਦੀ ਪ੍ਰਾਪਤੀ ਹੁੰਦੀ ਹੈ। ਇਹ ਮਤ ਸਿੱਖਿਆ ਨਾਮ ਕਰਕੇ ਪਾਈ ਹੈ।
ਏਹਾ ਰਾਸ ਹਮਾਰੀ।
ਇਹੋ ਹੀ ਸਾਡੀ ਰਾਸ ਪੂੰਜੀ ਹੈ, ਇਸੇ ਦੀ ਸਾਡੀ ਸਰਧਾ ਹੈ।